ਹੈਲੋ ਹੈਲੋ, ਮੇਰੇ ਸਤਿਕਾਰਯੋਗ, ਆਪਣੇ ਜਮਾ ਪੂੰਜੀ ਆਪਣੀ ਕਿਰਤ ਦੇ ਨਾਲ ਠੱਗੀ ਮਾਰੀ ਆ। ਉਹ ਠੱਗੀ ਬਹੁਤ ਵੱਡਾ ਫਰਾਡ ਇਸ ਏਰੀਏ ਦੇ ਵਿੱਚ ਇਤਿਹਾਸਕ ਫਰਾਡ ਹੈਗਾ। ਆਪਾਂ ਜੀ ਤੋੜ ਮਿਹਨਤ ਕਰਕੇ ਰੁਪਈਆ ਰੁਪਈਆ ਜੋੜ ਕੇ ਆਪਾਂ ਬੈਂਕਾਂ ਦੇ ਵਿੱਚ ਆਪਦੀ ਜਮਾ ਪੂੰਜੀ ਰੱਖਦੇ ਆ ਤਾਂ ਜੋ ਸਾਡੀ ਜਮਾ ਪੂੰਜੀ ਬੈਂਕਾਂ ਦੇ ਵਿੱਚ ਸੇਫ ਰਵੇ, ਪਰ ਇਹਨਾਂ ਲੁਟੇਰਿਆਂ ਨੇ ਸਾਡੇ ਨਾਲ ਐਡਾ ਵੱਡਾ ਧੋਖਾ ਜਾਂ ਡਾਕਾ ਮਾਰਿਆ, ਸਾਡਾ ਕੋਈ ਹਾਲ ਨਹੀਂ ਰਿਹਾ। ਇਹ ਚਾਲੀ ਪਿੰਡਾਂ ਦੇ ਲੋਕਾਂ ਦੇ ਨਾਲ ਕਿਸੇ ਪਿੰਡ ਦਾ ਢਾਈ ਕਰੋੜ ਖਾ ਗਏ, ਕਿਸੇ ਦਾ ਦੋ ਕਰੋੜ ਖਾ ਗਏ, ਨਾ ਕਿਸੇ ਦੀ ਲਿਮਟ ਦੇ ਪੈਸੇ ਛੱਡੇ ਆ, ਨਾ ਕਿਸੇ ਦੀ ਐਫਡੀਆਂ ਛੱਡੀਆਂ। ਇਹ ਸਾਰਾ ਤੰਤਰ ਮੰਤਰ ਡਾਕੂਆਂ ਦਾ ਤੰਤਰ ਮੰਤਰ ਆ। ਵੱਧ ਤੋਂ ਵੱਧ ਗਿਣਤੀ ਦੇ ਵਿੱਚ ਆਓ ਤੇ ਇਨਸਾਫ ਲੈ ਕੇ ਇਹਨਾਂ ਤੋਂ ਰਵਾਂਗੇ। ਜਿੰਨਾ ਚਿਰ ਰੁਪਈਆ ਰੁਪਈਆ ਤੁਹਾਡੇ ਖਾਤੇ 'ਚ ਨਹੀਂ ਆਉਂਦਾ, ਕਿਰਤੀ ਕਿਸਾਨ ਯੂਨੀਅਨ ਤੇ ਸਮਾਜ ਸੇਵੀ ਸੰਸਥਾਵਾਂ, ਵਪਾਰ ਮੰਡਲ ਤੇ ਤੁਹਾਡੇ ਭਰਾ ਜਿੰਨੇ ਵੀ ਹੈਗੇ ਆ, ਇਹ ਵਾਅਦਾ ਕਰਦੇ ਆ ਇਹਨਾਂ ਬੀਬੀਆਂ ਭੈਣਾਂ ਦੇ ਨਾਲ ਤੇ ਲੋਕਾਂ ਦੇ ਨਾਲ ਕਿ ਅਸੀਂ ਤੁਹਾਡਾ ਰੁਪਈਆ ਰੁਪਈਆ ਇਸ ਬੈਂਕ ਦੇ ਲੁਟੇਰਿਆਂ ਕੋਲੋਂ ਤੁਹਾਡੇ ਖਾਤਿਆਂ ਦੇ ਵਿੱਚ ਵਾਪਸ ਕਰਾ ਕੇ ਦੇਵਾਂਗੇ।